ਹਸਪਤਾਲ ਦੇ ਬੈੱਡ 'ਤੇ ਪਿਆ ਅੱਜ ਮੇਜਰ ਆਪਣੇ ਲੱਗੇ ਹੋਏ ਗਲੂਕੋਜ਼ ਦੀ ਬੋਤਲ ਵੱਲ ਟਿਕਟਕੀ ਲਗਾ ਕੇ ਦੇਖ ਰਿਹਾ ਸੀ, ਜਿਵੇਂ ਤੁਪਕਿਆਂ ਦੀ ਗਿਣਤੀ ਕਰ ਰਿਹਾ ਹੋਵੇ। ਉਸ ਦੇ ਕੋਲ ਸਿਰ ਸਿੱਟੀ ਬੈਠਾ ਉਸ ਦਾ ਮੁੰਡਾ ਵੀ ਕਿਸੇ ਡੂੰਘੀ ਸੋਚ ਵਿੱਚ ਡੁੱਬਦਾ ਜਾ ਰਿਹਾ ਸੀ ਕਿ ਅਚਾਨਕ ਨਰਸ ਦੀ ਖੜਵੀਂ ਜਿਹੀ ਆਵਾਜ਼ ਨੇ ਦੋਵਾਂ ਦੀ ਭਗਤੀ ਭੰਗ ਕਰ ਦਿੱਤੀ। "ਮੇਜਰ ਸਿੰਘ ਦੇ ਨਾਲ ਕੌਣ ਐ?" "ਹਾਂਜੀ, ਤੁਸੀਂ ਹੋ? ਜਲਦੀ ਨਾਲ ਇਹਨਾਂ ਦੀਆਂ ਆਹ ਦਵਾਈਆਂ ਲੈ ਕੇ ਆਓ।" ਇਹ ਕਹਿੰਦੇ ਸਾਰ ਹੀ ਵੱਡੀ ਸਾਰੀ ਪਰਚੀ ਮੁੰਡੇ ਨੂੰ ਫੜਾਤੀ। ਪਰਚੀ ਵੱਲ ਦੇਖ ਉਹਦੇ ਮੱਥੇ 'ਤੇ ਆਏ ਪਸੀਨੇ ਦੇ ਤੁਪਕੇ ਥੋੜ੍ਹੇ ਹੋਰ ਵੱਡੇ ਹੋ ਗਏ। ਉਹਨੇ ਮਾੜਾ ਜਿਹਾ ਆਪਣੇ ਬਾਪੂ ਵੱਲ ਦੇਖਿਆ ਤੇ ਬਾਹਰ ਚਲਾ ਗਿਆ। ਮੈਡੀਕਲ ਸਟੋਰ 'ਤੇ ਪਰਚੀ ਫੜਾ ਕੇ ਉਹਨੇ ਜਕਦੇ ਜਿਹੇ ਨੇ ਪੁੱਛਿਆ, "ਬਾਈ ਜੀ, ਕਿੰਨੇ ਕੁ ਦੀਆਂ ਦਵਾਈਆਂ ਨੇ ਇਹ?" ਸਟੋਰ ਵਾਲੇ ਨੇ ਹਿਸਾਬ ਜਿਹਾ ਲਾ ਕੇ ਕਿਹਾ, "ਵੀਰੇ, ਤਕਰੀਬਨ 700 ਰੁਪਏ ਦੀਆਂ ਨੇ।" "ਅੱਛਾ," ਉਹ ਢਿੱਲਾ ਜਿਹਾ ਬੋਲਿਆ, "ਮੇਰੇ ਕੋਲ ਤਾਂ ਯਾਰ 500 ਹੀ ਆ, ਬਾਕੀ ਮੈਂ ਫੇਰ।" ਉਹਦੀ ਗੱਲ ਨੂੰ ਵਿੱਚੋਂ ਹੀ ਕੱਟਦੇ ਹੋਏ ਸਟੋਰ ਵਾਲੇ ਨੇ ਰੁੱਖਾ ਜਿਹਾ ਹੋ ਕੇ ਬੋਲਿਆ ਤੇ ਕਿਹਾ, "ਇਹ ਕਰਿਆਨਾ ਸਟੋਰ ਨਹੀਂ ਹੈਗਾ, ਮੈਡੀਕਲ ਸਟੋਰ ਹੈ। ਜਿੰਨੇ ਪੈਸੇ ਹੈਗੇ ਓਨੇ ਦੀਆਂ ਲੈ ਜਾ, ਬਾਕੀ ਜਦ ਪੈਸੇ ਹੋਏ ਉਦੋਂ ਲੈ ਜਾਵੀਂ।" "ਠੀਕ ਆ ਜੀ, ਦੇ ਦਿਓ 500 ਰੁਪਏ ਦੀਆਂ ਫਿਰ," ਮੁੰਡੇ ਨੇ ਨੀਵੀਂ ਪਾ ਕੇ ਕਿਹਾ ਤੇ ਹੁਣ ਦੋ ਤੁਪਕੇ ਉਹਦੀਆਂ ਅੱਖਾਂ 'ਚੋਂ ਭੁੰਜੇ ਗਿਰ ਗਏ। ਨਿੰਮੋਝਾਣਾ ਹੋਇਆ ਉਹ ਜਦ ਦਵਾਈਆਂ ਲੈ ਕੇ ਮੁੜਿਆ ਤਾਂ ਬਾਪੂ ਕੋਲ ਆਇਆ ਬੈਠਾ ਛੋਟਾ ਭਰਾ ਝੱਟ ਦੇਣੀ ਬੋਲਿਆ, "ਬਾਈ, 50 ਕੁ ਰੁਪਏ ਦੇਈਂ ਯਾਰ, ਸਕੂਟਰ 'ਚ ਤੁਪਕਾ ਤੇਲ ਦਾ ਨਹੀਂ, ਮੈਂ ਤੁਹਾਡੀ ਰੋਟੀ ਲੈਣ ਜਾਣਾ।" ਉਹਦੇ ਕੁਝ ਕਹਿਣ ਤੋਂ ਪਹਿਲਾਂ ਹੀ ਨਰਸ ਆ ਧਮਕੀ, "ਐਂ ਨੀ ਇਹਦਾ ਇਲਾਜ ਹੋਣਾ, ਦਵਾਈਆਂ ਪੂਰੀਆਂ ਲੈ ਕੇ ਆਓ, ਨਹੀਂ ਤਾਂ ਲੈ ਜਾਓ ਇਹਨੂੰ ਇੱਥੋਂ।" ਇਹ ਸੁਣ ਕੇ ਛੋਟਾ ਤਾਂ ਬਾਹਰ ਚਲਿਆ ਗਿਆ ਤੇ ਉਹ ਲੱਗਾ ਤਰਲੇ ਪਾਉਣ, "ਤੁਸੀਂ ਇਹਨਾਂ ਨਾਲ ਕੰਮ ਚਲਾਓ, ਬਾਕੀਆਂ ਦਾ ਵੀ ਮੈਂ ਛੇਤੀ ਹੀ ਕਰਦਾਂ ਬੰਦੋਬਸਤ।" ਮੇਜਰ ਦੀ ਇਹ ਹਾਲਤ ਸਰਪੰਚ ਦੇ ਮੁੰਡੇ ਦੇ ਵਿਆਹ ਵਿੱਚ ਚੱਲੀ ਬੇਤਹਾਸ਼ਾ ਸ਼ਰਾਬ ਨੇ ਕੀਤੀ। 3 ਦਿਨ ਰੱਜ ਕੇ ਆਉਂਦਾ ਰਿਹਾ। ਅੱਜ ਸਵੇਰ ਦਾ ਖੂਨ ਦੀਆਂ ਉਲਟੀਆਂ ਕਰੀ ਜਾਂਦਾ ਹੈ। ਦੁਖੀ ਹੋਇਆ ਮੇਜਰ ਦਾ ਮੁੰਡਾ ਜਦ ਪੈਸਿਆਂ ਦੀ ਮਦਦ ਲੈਣ ਲਈ ਸਰਪੰਚ ਦੇ ਘਰੇ ਗਿਆ ਤਾਂ ਉਹਨਾਂ ਦੇ ਟਰੈਕਟਰ 'ਤੇ ਲੱਗੀ ਟੇਪ 'ਚ ਗਾਣਾ ਚੱਲੀ ਜਾਵੇ, "ਲੋਕਾਂ ਨੇ ਪੀਤੀ ਤੁਪਕਾ ਤੁਪਕਾ, ਮੈਂ ਤਾਂ ਪੀਤੀ ਬਾਟੇ ਨਾਲ, ਮੈਂ ਤਾਂ ਪੀਤੀ ਬਾਟੇ ਨਾਲ।" ਰਘਬੀਰ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।